Vision Punjab twenty-four news. ਰਾਜਪੁਰਾ ਵਿੱਚ ਨਸ਼ਿਆਂ ਵਿਰੁੱਧ ਵੱਡੀ ਕਾਰਵਾਈ ਕੀਤੀ ਗਈ ਹੈ। ਸਿਟੀ ਰਾਜਪੁਰਾ ਪੁਲਿਸ ਨੇ ਹਿਉਂਡਾਈ ਵਰਨਾ ਕਾਰ ਤੋਂ ਇੱਕ ਹਜ਼ਾਰ ਤੀਹ ਨਸ਼ੀਲੀਆਂ ਗੋਲੀਆਂ, ਦੇਸੀ ਪਿਸਟਲ ਅਤੇ ਜ਼ਿੰਦਾ ਕਾਰਤੂਸ ਬਰਾਮਦ ਕਰਕੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ।
ਮਾਨਯੋਗ ਡੀਆਈਜੀ ਪਟਿਆਲਾ ਰੇਂਜ ਅਤੇ ਮਾਨਯੋਗ ਐਸਐਸਪੀ ਪਟਿਆਲਾ ਜੀ ਵੱਲੋਂ ਜੋ ਮਾਨਯੋਗ ਸਰਕਾਰ ਵੱਲੋਂ ਗੈਂਗਸਟਰ ਤੇ ਵਾਰ ਅਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਸਾਨੂੰ ਇੱਕ ਕੱਲ੍ਹ ਬਹੁਤ ਵੱਡੀ ਸਫਲਤਾ ਮਿਲੀ, ਜਦੋਂ ਸਾਡੀ ਪੁਲਿਸ ਪਾਰਟੀ ਵੱਲੋਂ ਸਮੇਤ ਅ, ਮੈਂ ਤੇ ਮੇਰੀ ਪੁਲਿਸ ਪਾਰਟੀ ਅਸੀਂ ਦਮਨਹੇੜੀ ਅ, ਫਾਟਕਾਂ ਦੇ ਨੇੜੇ ਨੀਅਰ ਮਹਿਫਲ ਰਿਜ਼ੋਰਟ ਨਾਕਾਬੰਦੀ ਕੀਤੀ ਹੋਈ ਸੀ।
ਮਾਮਲੇ ਦੀ ਜਾਂਚ ਜਾਰੀ ਹੈ।
ਕਰੀਬ ਅੱਠ ਕੁ ਵਜੇ ਜੋ ਸਿਲਵਰ ਕਲਰ ਦੀ ਇੱਕ ਵਰਨਾ ਗੱਡੀ ਐਚ ਆਰ ਨੰਬਰ ਨੂੰ ਜਦੋਂ ਅਸੀਂ ਅ, ਰੋਕ ਕੇ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਸਾਨੂੰ ਅ, ਜਿਹੜਾ ਇੱਕ ਜਸਪ੍ਰੀਤ ਸਿੰਘ ਉਰਫ ਜੱਸੀ ਜੀ ਨੇ ਆਪਣਾ ਨਾਮ ਦੱਸਿਆ ਤੇ ਉਹਦੀ ਪੁੱਛਗਿੱਛ ਕਰਨ ਤੇ ਜੋ ਕਿ ਸੈਦਖੇੜੀ ਅ, ਥਾਣਾ ਖੇੜੀ ਕੰਨਿਆ ਦੇ ਰਹਿਣ ਵਾਲੇ ਆ, ਤੇ ਉਹਨਾਂ ਦੀ ਗੱਡੀ ਦੀ ਤਲਾਸ਼ੀ ਦੇ ਦੌਰਾਨ ਸਾਨੂੰ ਇੱਕ ਹਜ਼ਾਰ ਤੀਹ ਨਸ਼ੀਲੀਆਂ ਗੋਲੀਆਂ, ਯਾਨੀ ਕਿ ਟੋਟਲ ਇੱਕ ਸੌ ਤਿੰਨ ਪੱਤੇ, ਜੀ- ਹਰੇਕ ਪੱਤੇ ਦਸ ਦਸ ਗੋਲੀਆਂ ਤੇ ਇੱਕ ਸਾਨੂੰ ਪੁਆਇੰਟ ਬੱਤੀ ਬੋਰ ਦਾ ਜਿਹੜਾ ਪਿਸਟਲ ਆ ਉਹ ਬਰਾਮਦ ਹੋਇਆ। ਤੇ ਇਹਦੇ ਵਿੱਚ ਜਿਹੜਾ ਮੈਗਜ਼ੀਨ ਦੇ ਵਿੱਚ ਇੱਕ ਜਿੰਦਾ ਕਾਰਤੂਸ ਬੱਤੀ ਬੋਰ ਦਾ ਸੀ। ਤੇ ਇਸ ਨੂੰ ਅੱਜ ਅਸੀਂ ਕੋਰਟ ਵਿੱਚ ਪੇਸ਼ ਕਰਕੇ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜੀ ਅਗਲੀ ਤਫਤੀਸ਼ ਅਮਲ ਲਿਆਂਦੀ ਜਾਊਗੀ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇਹਨਾਂ ਦਾ ਪਿਛਲਾ ਜੀ?
ਉਹ ਇਨੀਸ਼ੀਅਲ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ। ਫਿਲਹਾਲ ਸਾਡੇ ਕੋਲ ਜਿਹੜੀ ਇਸ ਮੈਟਰ ਦੇ ਸੰਬੰਧ ਵਿੱਚ ਅਸੀਂ ਛੱਬੀ ਨੰਬਰ ਐਫ ਆਈ ਆਰ ਜਿਹੜੀ ਕੱਲ੍ਹ ਦੀ ਦਰਜ ਕੀਤੀ ਹੈ ਥਾਣਾ ਸਿਟੀ ਰਾਏਪੁਰੇ ਦੇ ਵਿੱਚ, ਅ, ਇਹ ਬਾਈ ਇਕਾਹਠ ਪਚਾਸੀ ਐਨ ਡੀ ਪੀ ਐਸ ਐਕਟ ਅਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦੇ ਤਹਿਤ ਪਰਚਾ ਦਰਜ ਕੀਤਾ।
ਸਰ, ਸਰ, ਕੀ ਦੱਸਿਆ ਇਹਨਾਂ ਨੇ ਵੀ ਕਿੱਥੇ ਵਾਰਦਾਤ ਤੇ ਚੱਲੇ ਸੀਗੇ, ਵਾਰਦਾਤ ਕਰਕੇ ਆਏ ਸੀਗੇ, ਕੀ ਕੀ ਮੋਟਿਵ ਸੀਗਾ ਜੀ ਪਿਸਟਲ ਦਾ ਨਾਲ ਸੀ?
ਪਰ ਜੀ। ਹਾਂਜੀ, ਅ, ਜਿਹੜੇ ਜਸਪ੍ਰੀਤ ਸਿੰਘ ਜਿਹੜੇ ਅਸੀਂ ਕਾਬੂ ਕੀਤੇ ਆ, ਇਹਨਾਂ ਕੋਲੋਂ ਜਿਹੜਾ ਪਿਸਟਲ ਬਰਾਮਦ ਹੋਇਆ ਉਹ ਨਜਾਇਜ਼ ਆ, ਕੋਈ ਵੀ ਲਾਇਸੈਂਸ ਨਹੀਂ ਹੈਗਾ ਤੇ ਤਾਂ ਕਰਕੇ ਉਹ ਅਸੀਂ ਵੈਰੀਫਾਈ ਕਰਨਾ ਕਿ ਕਿੱਥੋਂ ਪਿਸਟਲ ਲੈ ਕੇ ਆਇਆ ਤੇ ਇਹਨਾਂ ਦੀ ਮਨਸ਼ਾ ਕੀ ਸੀ ਪਿਸਟਲ ਰੱਖਣ ਦੀ।
ਇੱਕੋ ਹੀ ਬੰਦਾ ਸੀਗਾ ਸਰ?
ਹਾਂਜੀ, ਫਿਲਹਾਲ ਜਸਪ੍ਰੀਤ ਸਿੰਘ ਅਸੀਂ ਕਾਬੂ ਕੀਤਾ ਤੇ ਇਹਨਾਂ ਦੀ ਇੰਟਰੋਗੇਸ਼ਨ, ਸਾਡੀ ਜਿਹੜੀ ਤਫਤੀਸ਼ ਆ, ਇਨਵੈਸਟੀਗੇਸ਼ਨ ਦੌਰਾਨ ਇਹਦੇ ਨਾਲ ਕਿਹੜੇ ਕਿਹੜੇ ਬੰਦੇ ਲਿੰਕ ਨੇ ਤੇ ਇਹ ਪਿਸਟਲ ਕਿੱਥੋਂ ਲੈ ਕੇ ਆਇਆ ਤੇ ਜੋ ਇਹ ਡਰੱਗ ਦਾ ਕੰਮ ਕਰ ਰਿਹਾ ਇਹ ਕਦੋਂ ਤੋਂ ਤੇ ਕਿਹਦੀ ਸ਼ਹਿ ਤੇ ਕਰ ਰਿਹਾ ਤੇ ਇਹਦੇ ਪਿੱਛੇ ਅ, ਅ, ਕਿਸ ਵੱਲੋਂ ਜਿਹੜੇ ਇਹ- ਕਿਹੜੇ ਦੋਸ਼ੀ ਨੇ ਜਿਹੜੇ ਇਹਨੂੰ ਇਹ ਸਪਲਾਈ ਕਰ ਰਹੇ ਨੇ ਤੇ ਉਹ ਕਿਹੜੇ ਦੋਸ਼ੀ ਨੇ ਜਿਹੜੇ ਇਹਨਾਂ ਤੋਂ ਅ, ਜਿਹੜਾ ਸਮਾਨ ਆ ਉਹ ਲੈ ਰਹੇ ਨੇ। ਜੀ।
ਸਰ, ਇਕੱਲਾ ਹੀ ਬੰਦਾ ਆਪ ਹੀ ਡਰਾਈਵ ਕਰ ਰਿਹਾ ਸੀਗਾ ਜੀ?
ਹਾਂਜੀ, ਇਹ ਆਪ ਡਰਾਈਵ ਕਰ ਰਹੇ ਜਸਪ੍ਰੀਤ ਸਿੰਘ।
ਠੀਕ ਹੈ।
ਦੂਜਾ ਰਿਵਾਲਵਰ ਪਰ ਆ ਦਿਖਾਇਓ ਉੱਪਰ ਚੱਕ ਕੇ।
ਸਰ, ਇਹ ਸ਼ਾਰਟ ਸੰਬੰਧਿਤ ਹੈ ਜੀ ਜਿਹੜੇ ਬੰਦੇ ਫੜੇ ਆ ਜੀ?
ਇਹ ਜੋ ਸਾਡੀ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਜੋ ਹੁਣ ਤੱਕ ਸਾਡੇ ਕੋਲ ਇੱਕ ਗੱਲ ਸਾਹਮਣੇ ਆਈ ਆ, ਇਹ ਇੱਕ ਮੁੰਡਾ ਜਸਕਰਨ ਸਿੰਘ ਬੇਦੀ ਆ ਪਿਲਖਣੀ ਪਿੰਡ ਤੋਂ, ਜਿਹੜੇ ਕਿ ਹੁਣ ਯੂ ਐਸ ਏ ਗਏ ਹੋਏ ਆ, ਤੇ ਉਹਨਾਂ ਤੇ ਨੜਿੰਨਵੇਂ ਦੋ ਹਜ਼ਾਰ ਅਠਾਰਾਂ ਦਾ ਵੀ ਇੱਕ ਮੁਕੱਦਮਾ ਦਰਜ ਹੈ ਤਿੰਨ ਸੌ ਦੋ ਦਾ। ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਸਾਡੇ ਜਿਹੜੇ ਅਹ, ਇਹਦਾ ਜਿਹੜਾ ਲਿੰਕ ਆ ਜਸਕਰਨ ਸਿੰਘ ਨਾਲ ਪਾਇਆ ਗਿਆ। ਤੇ ਬਾਕੀ ਇਹ ਪਿਸਟਲ ਕਿੱਥੋਂ ਲੈ ਕੇ ਆਏ ਆ, ਇਹ ਅਹ, ਇਹਦੇ ਪਿੱਛੇ ਹੋਰ ਜਿਹੜੇ ਲੋਕਲ ਰਾਜਪੁਰੇ ਤੋਂ ਕਿਹੜੇ ਕਿਹੜੇ ਮੁੰਡੇ ਆ ਜਿਹੜੇ ਇਹਦੇ ਨਾਲ ਅਟੈਚ ਆ, ਉਹ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਜਿਵੇਂ ਬਾਹਰ ਜਿਹੜੇ ਗੈਂਗਸਟਰ ਬੈਠੇ ਹੈ, ਕੋਈ ਇਸ ਤਰ੍ਹਾਂ ਦਾ ਪਤਾ ਲੱਗਿਆ ਵੀ ਕੋਈ ਉਹਨਾਂ ਨਾਲ ਕੋਈ ਕੋਈ ਸੰਬੰਧ ਹੋਵੇ ਜੀ ਇਸ ਇਹਦਾ ਜੀ?
ਹਾਂਜੀ, ਇਨੀਸ਼ੀਅਲ ਜਿਹੜੀ ਇਨਵੈਸਟੀਗੇਸ਼ਨ ਤਾਂ ਇਹੀ ਹੈ ਕਿ ਇਹ ਜਸਪ੍ਰੀਤ ਸਿੰਘ ਦਾ ਜਿਹੜਾ ਜਸਕਰਨ ਸਿੰਘ ਬੇਦੀ ਨਾਲ ਤਾਲਮੇਲ ਆ, ਤੇ ਬਾਕੀ ਅ, ਹੋਰ ਕਿਹੜੇ ਕਿਹੜੇ ਮੁੰਡੇ ਜਾਂ ਕਿਹੜੇ ਕਿਹੜੇ ਜਿਹੜੇ ਦੋ- ਅ, ਇੱਥੇ ਰਾਜਪੁਰੇ 'ਚ ਕੋਈ ਐਕਟਿਵ ਜੇ ਕੋਈ ਹੈਗਾ ਕੋਈ ਕਲਪ੍ਰਿਟਸ, ਉਹ ਅਸੀਂ ਆਇਡੈਂਟੀਫਾਈ ਕਰਾਂਗੇ ਇਸ ਮੁਕੱਦਮੇ ਥਰੂ। ਜੀ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਖਤ ਵਾਰਨਿੰਗ ਤੇ ਸਖਤ ਚੇਤਾਵਨੀ ਦੇਣਾ ਚਾਹੁੰਦਾ ਜਿਹੜੇ ਵੀ ਕੋਈ ਕ੍ਰਿਮੀਨਲ ਨੇ ਜਿਹੜੇ ਰਾਜਪੁਰੇ ਦੇ ਵਿੱਚ ਜਿਨ੍ਹਾਂ ਨੇ ਕੋਈ ਪਲਾਨ ਕੀਤਾ ਜਾਂ ਕੋਈ ਫਿਊਚਰ ਸੋਚ ਰਹੇ ਆ ਤੇ ਜਾਂ ਕੋਈ ਇਹਨਾਂ ਗਲਤ ਐਕਟੀਵਿਟੀਜ਼ ਇਨਵੋਲਵ ਨੇ, ਕਿ ਮਾਨਯੋਗ ਪੰਜਾਬ ਸਰਕਾਰ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ, ਐਸਐਸਪੀ ਪਟਿਆਲਾ ਸਾਨੂੰ ਸਖਤ ਹਦਾਇਤਾਂ ਨੇ ਕਿ ਪੂਰੀ ਸਖਤੀ ਦੇ ਨਾਲ ਇਹਨਾਂ ਤੇ ਵਰਕ ਕਰੋ। ਅਸੀਂ ਰਾਜਪੁਰੇ ਦੇ ਵਿੱਚ ਜਾਂ ਪੂਰੇ ਪਟਿਆਲੇ ਦੇ ਵਿੱਚ ਸਾਡੀ ਪਟਿਆਲਾ ਪੁਲਿਸ ਪੂ- ਪੂਰੀ ਤਰ੍ਹਾਂ ਮੁਸਤੈਦ ਹੈ।
ਸਰ, ਡੇ ਬਾਈ ਡੇ ਜਿਵੇਂ ਦੇਖਿਆ ਜਾਵੇ ਇਹਨਾਂ ਦੇ ਹੌਸਲੇ ਬੁਲੰਦ ਨਹੀਂ ਹੁੰਦੇ ਜਾਂਦੇ, ਜਿਵੇਂ ਮਤਲਬ ਐਸਐਸਪੀ ਦਫ਼ਤਰ ਦੇ ਸਾਹਮਣੇ ਮਤਲਬ ਬੰਦੇ ਨੂੰ ਮਾਰਨਾ, ਇਸ ਇ- ਇ- ਇੱਥੇ ਤਾਂ ਹੱਦ ਤੱਕ ਜਿਹੜੇ ਇਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਆ ਜੀ।
ਨਹੀਂ ਜੀ, ਤੁਸੀਂ ਅਹ, ਅਹ, ਦੇਖ ਹੀ ਰਹੇ ਹੋ ਕਿ ਰਾਜਪੁਰਾ ਦੇ ਵਿੱਚ ਬੜਾ ਪੀਸਫੁਲ ਆ ਤੇ ਇੱਥੇ ਮੈਨੂੰ ਨਹੀਂ ਲੱਗਦਾ ਕੋਈ ਇਦਾਂ ਦੀ ਕੋਈ ਘਟਨਾ ਹੋਈ ਹੈ ਤੇ ਨਾ ਹੀ ਅਸੀਂ ਹੋਣ ਦੇਵਾਂਗੇ ਜੀ।
ਨਹੀਂ, ਰਾਜਪੁਰਾ ਸੇਫ ਹੈ ਜੀ।
ਕਿਆ ਫੋਟੋ ਵਗੈਰਾ?